ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਅਜਿਹਾ ਲੱਗਦਾ ਹੈ ਕਿ ਲੰਡਨ ਡਰੱਗਜ਼ ਆਪਰੇਸ਼ਨ ਹੌਲੀ-ਹੌਲੀ ਆਨਲਾਈਨ ਵਾਪਸ ਆ ਰਹੇ ਨੇ। ਹਾਲਾਂਕਿ ਇਹ ਅਸਪਸ਼ਟ ਹੈ ਕਿ ਪੱਛਮੀ ਕੈਨੇਡਾ ਦੇ ਵਿੱਚ ਸਟੋਰ ਕੀਤੇ ਗਏ ਸਾਈਬਰ ਹਮਲੇ ਤੋਂ ਬਾਅਦ ਕਦੋਂ ਦੁਬਾਰਾ ਖੁੱਲਣਗੇ। ਕੰਪਨੀ ਵੀਰਵਾਰ ਨੂੰ ਸੰਭਾਵਤ ਤੌਰ ਤੇ ਬੰਦ ਹੋਣ ਦੇ ਪੰਜਵੇਂ ਦਿਨ ਦੇ ਵਿੱਚ ਦਾਖਲ ਹੋ ਰਹੀ ਹੈ। ਹਾਲਾਂਕਿ ਬੁੱਧਵਾਰ ਰਾਤ ਇੱਕ ਅਪਡੇਟ ਦੇ ਵਿੱਚ ਰਿਟੇਲਰ ਨੇ ਕਿਹਾ ਹੈ ਕਿ ਉਹਨਾਂ ਦੀਆਂ ਫੋਨ ਲਾਈਨਾਂ ਚਾਲੂ ਸਨ। ਉਹਨਾਂ ਦੀ ਇਸ ਦੀ ਅੰਦਰੂਨੀ ਜਾਂਚ ਦੇ ਇੱਕ ਜ਼ਰੂਰੀ ਹਿੱਸੇ ਵਜੋਂ ਆਫਲਾਈਨ ਜਿਹੜਾ ਉਹਨਾਂ ਨੂੰ ਲਿਆਂਦਾ ਗਿਆ ਸੀ। ਪੱਛਮ ਦੇ ਵਿੱਚ ਸਟੋਰ ਐਤਵਾਰ ਸਵੇਰ ਤੱਕ ਬੰਦ ਕੀਤੇ ਗਏ ਨੇ। ਸਾਈਬਰ ਸੁਰੱਖਿਆ ਘਟਨਾ ਬਾਰੇ ਕੋਈ ਖਾਸ ਵੇਰਵੇ ਪ੍ਰਦਾਨ ਨਹੀਂ ਕੀਤੇ ਗਏ। ਹਾਲਾਂਕਿ ਲੰਡਨ ਡਰੱਗਜ਼ ਦਾ ਕਹਿਣਾ ਹੈ ਕਿ ਇਹ ਸੁਰੱਖਿਆ ਢੰਗ ਨਾਲ ਸਾਡੇ ਆਪਰੇਸ਼ਨਾਂ ਨੂੰ ਆਨਲਾਈਨ ਵਾਪਸ ਲਿਆਉਣ ਲਈ ਪ੍ਰਮੁੱਖ ਤੀਜੀ ਧਿਰ ਦੇ ਸਾਈਬਰ ਸੁਰੱਖਿਆ ਮਾਹਰਾਂ ਨਾਲ ਕੰਮ ਕਰ ਰਿਹਾ ਹੈ। ਕੰਪਨੀ ਨੇ ਕਿਹਾ ਕਿ ਸਾਡੀ ਜਾਂਚ ਮੌਜੂਦਾ ਸਮੇਂ ਦੇ ਵਿੱਚ ਇਹ ਮੁਲਾਂਕਣ ਕਰ ਰਹੀ ਹੈ ਕਿ ਘਟਨਾ ਵਿੱਚ ਕਿਸੇ ਵੀ ਡੇਟਾ ਦੇ ਨਾਲ ਕਿਸ ਹੱਦ ਤੱਕ ਸਮਝੌਤਾ ਕੀਤਾ ਗਿਆ ਹੈ। ਘਟਨਾ ਵਿੱਚ ਸਾਡੀ ਜਾਂਚ ਇਹ ਨਿਰਧਾਰਤ ਕਰਦੀ ਹੈ ਕਿ ਨਿੱਜੀ ਜਾਣਕਾਰੀ ਪ੍ਰਭਾਵਿਤ ਹੋਈ ਸੀ। ਕੰਪਨੀ ਦਾ ਕਹਿਣਾ ਹੈ ਕਿ ਫਾਰਮਾਸਿਸਟ ਲੋਕਾਂ ਨੂੰ ਉਹਨਾਂ ਦੀਆਂ ਦਵਾਈਆਂ ਦੀਆਂ ਜ਼ਰੂਰਤਾਂ ਦੇ ਵਿੱਚ ਮਦਦ ਕਰਨ ਲਈ ਸਾਈਟ ਤੇ ਹਨ। ਲੰਡਨ ਡਰੱਗਜ਼ ਦੇ ਕਸਟਮਰ ਕੇਅਰ 1-888-991-2299 ਤੇ ਵੀ ਉਪਲਬਧ ਹੈ। ਰਿਟੇਲਰ ਨੇ ਕਿਹਾ ਹੈ ਕਿ ਜੇਕਰ ਲੋੜਾਂ ਜ਼ਰੂਰੀ ਨੇ ਤਾਂ ਗਾਹਕਾਂ ਨੂੰ ਤੁਰੰਤ ਸਹਾਇਤਾ ਲਈ ਨਿਯਮਤ ਕਾਰੋਬਾਰੀ ਘੰਟਿਆਂ ਦੌਰਾਨ ਵਿਅਕਤੀਗਤ ਤੌਰ ਤੇ ਆਪਣੇ ਸਥਾਨਕ ਸਟੋਰ ਤੇ ਜਾਣਾ ਚਾਹੀਦਾ ਹੈ। ਸੂਬੇ ਦਾ ਕਹਿਣਾ ਹੈ ਕਿ ਉਹ ਇੱਕ ਖੋਜ ਪ੍ਰੋਗਰਾਮ ਦੁਆਰਾ ਸਿਹਤ ਸੰਭਾਲ ਕਰਮਚਾਰੀਆਂ ਦੀ ਭਰਤੀ ਬਰਕਰਾਰ ਰੱਖਣ ਤੇ ਸਿਖਲਾਈ ਦੇਣ ਦੇ ਲਈ ਵਧੇਰੇ ਪੈਸਾ ਖਰਚ ਕਰ ਰਹੇ ਨੇ। ਸਿਹਤ ਮੰਤਰੀ ਐਡਰੀਅਨ ਡਿਕਸ ਨੇ ਐਲਾਨ ਕੀਤਾ ਹੈ ਕਿ ਇਹਨਾਂ ਪਹਿਲਕਦਮੀਆਂ ਦੇ ਲਈ ਡਾਲਰ 155.7 ਮਿਲੀਅਨ ਵੱਖਰੇ ਰੱਖੇ ਜਾਣਗੇ। ਸਿਹਤ ਮੰਤਰੀ ਐਡਰੀਅਨ ਡਿਕਸ ਦਾ ਕਹਿਣਾ ਹੈ ਕਿ ਯੋਗ ਕਮਿਊਨਿਟੀਆਂ ਦੇ ਵਿੱਚ ਕੰਮ ਕਰਨ ਵਾਲੇ ਲੋਕ, ਜਿਨ੍ਹਾਂ ਦੀ ਨੁਮਾਇੰਦਗੀ Health Sciences Professionals Bargaining Association, Facilities Bargaining Association ਦੁਆਰਾ ਕੀਤੀ ਜਾਂਦੀ ਹੈ, ਤੇ ਇੱਕ ਇਨਸੈਂਟਿਵ ਵੀ ਪ੍ਰਾਪਤ ਕੀਤਾ ਜਾਏਗਾ ਜੋ ਪ੍ਰਤੀ ਵਿਅਕਤੀ ਪ੍ਰਤੀ ਸਾਲ ਡਾਲਰ 8000 ਤੱਕ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਜਨਸੰਖਿਆ ਦੇ ਵਾਧੇ ਦੇ ਨਾਲ ਸੂਬੇ ਦੇ ਵਿੱਚ ਹੋਰ ਸਿਹਤ ਸੰਭਾਲ ਕਰਮਚਾਰੀਆਂ ਦੀ ਲੋੜ ਹੈ। ਪ੍ਰੋਵਿੰਸ ਦਾ ਕਹਿਣਾ ਹੈ ਕਿ ਉਹ ਹੈਲਥ ਕੇਅਰ ਦੇ ਵਿੱਚ ਨਵੇਂ ਦਾਖਲਿਆਂ, ਨਵੇਂ ਗ੍ਰੈਜੂਏਟਾਂ ਤੇ ਕੌਮਾਂਤਰੀ ਪੱਧਰ ਤੇ ਪੜ੍ਹੇ ਲਿਖੇ ਪੇਸ਼ੇਵਰਾਂ ਦੇ ਸਮੇਤ ਸਲਾਹਕਾਰ ਪ੍ਰੋਗਰਾਮ, ਪੀਅਰ ਸਪੋਰਟਸ ਤੇ ਟ੍ਰਾਂਜੀਸ਼ਨ ਟੂ ਪ੍ਰੈਕਟਿਸ ਸਪੋਰਟ ਲਈ 3 ਸਾਲਾਂ ਦੇ ਵਿੱਚ ਡਾਲਰ 15 ਮਿਲੀਅਨ ਤੱਕ ਵੀ ਪ੍ਰਦਾਨ ਕਰ ਰਿਹਾ ਹੈ। ਹੈਲਥ ਕੇਅਰ ਤੱਕ ਪਹੁੰਚ ਕਰਨ ਵਾਲੇ ਲੋਕਾਂ ਨੂੰ ਇੱਕ ਵਧੇਰੇ ਮਜ਼ਬੂਤ ਕਾਰਜਬਲ ਤੋਂ ਲਾਭ ਹੋਵੇਗਾ, ਕਿਉਂਕਿ ਸੂਬਾ ਅਲਾਈਡ ਹੈਲਥ ਅਤੇ ਕਲੀਨਿਕ ਸਪੋਰਟ ਵਰਕਰਾਂ ਦੀ ਭਰਤੀ ਤੇ ਉਹਨਾਂ ਨੂੰ ਬਰਕਰਾਰ ਰੱਖਣ ਤੇ ਉਹਨਾਂ ਦੀ ਸਿਖਲਾਈ ਲਈ ਪਹਿਲਕਦਮੀਆਂ ਕਰਨ ਵਿੱਚ ਹੋਰ ਨਿਵੇਸ਼ ਕਰਨ ਜਾ ਰਿਹਾ ਹੈ। ਇਸ ਸੰਬੰਧੀ ਸਿਹਤ ਮੰਤਰੀ ਐਡਰੀਅਨ ਡਿਕਸ ਨੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਸਾਡੇ ਪਬਲਿਕ ਹੈਲਥ ਕੇਅਰ ਸਿਸਟਮ ਨੂੰ ਮਜ਼ਬੂਤ ਬਣਾਉਣ ਲਈ ਅਲਾਈਡ ਹੈਲਥ ਕੇਅਰ ਦੇ ਕਾਰਜਬਲ ਨੂੰ ਹੋਰ ਸਹਿਯੋਗ ਦੇਣਾ ਜ਼ਰੂਰੀ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਕਲੀਨਿਕਲ ਸਪੋਰਟ ਸਟਾਫ ਦੀ ਭਰਤੀ ਅਤੇ ਉਹਨਾਂ ਨੂੰ ਬਰਕਰਾਰ ਰੱਖਣ ਦੀਆਂ ਪਹਿਲਕਦਮੀਆਂ ਵਿੱਚ ਨਿਵੇਸ਼ ਕਰਕੇ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਲੋਕ ਬੇਸ਼ੱਕ BC ਵਿੱਚ ਕਿਤੇ ਵੀ ਰਹਿੰਦੇ ਹੋਣ, ਉਹਨਾਂ ਦੀ ਅਹਿਮ ਸਿਹਤ ਸੰਭਾਲ ਸੇਵਾਵਾਂ ਤੱਕ ਪਹੁੰਚ ਹੋਵੇ।
BC ਦੇ ਹੈਲਥ ਹਿਊਮਨ ਰਿਸੋਰਸਿਜ਼ ਕਾਰਜਨੀਤੀ ਅਤੇ ਅਲਾਈਡ ਹੈਲਥ ਸਟ੍ਰੈਟੇਜਿਕ ਪਲਾਨ ਨੂੰ ਲਾਗੂ ਕਰਨ ਦੇ ਲਈ ਪਹਿਲਕਦਮੀਆਂ ਵਿੱਚ ਸਹਾਇਤਾ ਕਰਨ ਲਈ ਸੂਬਾ $155.7 ਮਿਲੀਅਨ ਤੱਕ ਦਾ ਨਿਵੇਸ਼ ਕਰ ਰਿਹਾ ਹੈ, ਜਿਸ ਨਾਲ ਅਲਾਈਡ ਹੈਲਥ ਅਤੇ ਕਲੀਨਿਕਲ ਸਪੋਰਟ ਸਟਾਫ ਨੂੰ ਬਰਕਰਾਰ ਰੱਖਣ ਤੇ ਉਹਨਾਂ ਦੀ ਭਰਤੀ ਕਰਨ 'ਚ ਮਦਦ ਮਿਲੇਗੀ। ਇਸ ਨਿਵੇਸ਼ ਦੇ ਵਿੱਚ ਪ੍ਰੋਵਿੰਸ਼ੀਅਲ ਰੂਰਲ ਇਨਸੈਂਟਿਵ ਪ੍ਰੋਗਰਾਮ ਵੀ ਸ਼ਾਮਿਲ ਹੈ, ਜਿਸ ਵਿੱਚ ਵਾਧਾ ਕਰਨ ਦੇ ਲਈ ਵਰਕਰਾਂ ਨੂੰ ਬਰਕਰਾਰ ਰੱਖਣ ਤੇ ਭਰਤੀ ਨੂੰ ਉਤਸ਼ਾਹਿਤ ਕਰਨ ਤੇ ਉੱਚ ਮੰਗ ਵਾਲੀਆਂ ਨੌਕਰੀਆਂ ਨੂੰ ਭਰਨ ਵਾਲਿਆਂ ਲਈ ਸਾਈਨਿੰਗ ਬੋਨਸ ਜਿਹੜੇ ਹੈ ਉਹ ਵੀ ਸਵੀਕਾਰਨਯੋਗ ਹੋਣਗੇ ਤੇ ਉਤਸ਼ਾਹ ਵਜੋਂ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। ਇੱਕ ਵਾਰ ਇਕੱਠੇ ਤੌਰ ਦੇ ਉੱਤੇ ਦਿੱਤੀ ਗਈ ਜਿਹੜੀ ਰਕਮ ਹੈ, ਉਸ ਮੁਤਾਬਕ ਡਾਲਰ 73.1 ਮਿਲੀਅਨ ਤੱਕ ਸ਼ਾਮਿਲ ਹੋਵੇਗਾ। 1 ਅਪ੍ਰੈਲ 2024 ਤੋਂ ਸ਼ੁਰੂ ਕਰਕੇ ਪੇਂਡੂ ਤੇ ਦੂਰ ਦੁਰਾਡੇ ਦੇ ਭਾਈਚਾਰਿਆਂ ਵਿੱਚ ਰਹਿ ਰਹੇ ਅਤੇ ਕੰਮ ਕਰਨ ਵਾਲੇ ਸਿਹਤ ਸੰਭਾਲ ਕਰਮਚਾਰੀਆਂ ਲਈ ਪ੍ਰੋਵਿੰਸ਼ੀਅਲ ਰੂਰਲ ਰਿਟੈਂਸ਼ਨ ਇਨਸੈਂਟਿਵ ਦੇ ਵਿੱਚ ਵਾਧਾ ਕੀਤਾ ਗਿਆ ਸੀ। ਇਸ ਇਨਸੈਂਟਿਵ ਲਈ ਯੋਗ ਕਮਿਊਨਿਟੀਆਂ ਦੇ ਵਿੱਚ ਕੰਮ ਕਰਨ ਵਾਲੇ ਸਾਰੇ ਕਿੱਤਿਆਂ ਨੂੰ, ਜਿਨ੍ਹਾਂ ਵਿੱਚ Health Sciences Professionals Bargaining Association, Facilities Bargaining Association ਅਤੇ ਕਮਿਊਨਿਟੀ ਬਾਰਗੇਨਿੰਗ ਐਸੋਸੀਏਸ਼ਨ ਦੀ ਨੁਮਾਇੰਦਗੀ ਪ੍ਰਾਪਤ ਕਿੱਤੇ ਵੀ ਸ਼ਾਮਿਲ ਨੇ, ਪ੍ਰਤੀ ਵਿਅਕਤੀ ਪ੍ਰਤੀ ਸਾਲ $8000 ਤੱਕ ਇਨਸੈਂਟਿਵ ਮਿਲੇਗਾ। ਭਰਤੀ ਕਰਨ ਲਈ ਕੀਤੀਆਂ ਗਈਆਂ ਇਹ ਪਹਿਲ ਕਦਮੀਆਂ ਨਵੇਂ ਅਲਾਈਡ ਹੈਲਥ ਅਤੇ clinical support health care staff ਨੂੰ ਭਰਤੀ ਕਰਨ ਵਿੱਚ ਸਹਾਇਤਾ ਕਰਨਗੀਆਂ, ਜਿਸ ਨਾਲ ਇਹ ਯਕੀਨੀ ਬਣਾਇਆ ਜਾ ਸਕੇਗਾ ਕਿ BC ਵਿੱਚ ਵਧੇਰੇ ਲੋਕ ਆਪਣੇ ਲਈ ਲੋੜੀਂਦੀ ਦੇਖਭਾਲ ਤੱਕ ਪਹੁੰਚ ਕਰ ਸਕਦੇ ਨੇ। ਸਟਾਫ ਨੂੰ ਬਰਕਰਾਰ ਰੱਖਣ ਲਈ ਉਹਨਾਂ ਦੇ ਕਰੀਅਰ ਦੇ ਵਿਕਾਸ ਵਿੱਚ ਸਹਿਯੋਗ ਦੇਣ ਲਈ ਸੂਬਾ allied health clinic mentorship, peer support ਅਤੇ ਅਲਾਈਡ ਹੈਲਥ ਦੇ ਖੇਤਰ ਵਿੱਚ ਦਾਖਲ ਹੋਏ ਨਵੀਂ ਪ੍ਰੈਕਟਿਸ ਸ਼ੁਰੂ ਕਰਨ ਵਾਲਿਆਂ ਲਈ 3 ਸਾਲਾਂ ਦੌਰਾਨ $15 ਮਿਲੀਅਨ ਤੱਕ ਪ੍ਰਦਾਨ ਕਰ ਰਿਹਾ ਹੈ। ਇਸ ਤੋਂ ਇਲਾਵਾ ਸੂਬਾ HSPBA, CBA ਅਤੇ FBA ਦੇ ਹਰੇਕ ਮੈਂਬਰ ਨੂੰ ਉਹਨਾਂ ਦੀ ਪ੍ਰੋਫੈਸ਼ਨਲ ਡਿਵੈਲਪਮੈਂਟ, ਮਾਨਸਿਕ ਸਿਹਤ ਅਤੇ ਤੰਦਰੁਸਤੀ ਲਈ $20 ਮਿਲੀਅਨ ਦੇ ਕੇ $60 ਮਿਲੀਅਨ ਦੇ ਕੁੱਲ ਨਿਵੇਸ਼ ਨਾਲ ਸਹਾਇਤਾ ਪ੍ਰਦਾਨ ਕਰ ਰਿਹਾ ਹੈ। ਸਿਖਲਾਈ ਦੀਆਂ ਪਹਿਲ ਕਦਮੀਆਂ ਲਈ $7.6 ਮਿਲੀਅਨ ਤੱਕ ਪ੍ਰਦਾਨ ਕੀਤੇ ਜਾਣਗੇ, ਜਿਸ ਵਿੱਚ ਟਿਊਸ਼ਨ ਕ੍ਰੈਡਿਟ, ਨਵੇਂ ਗ੍ਰੈਜੂਏਟਸ ਦੇ ਲਈ ਲਾਇਸੈਂਸਿੰਗ ਤੇ ਇਮਤਿਹਾਨਾਂ ਦੇ ਲਈ ਫੀਸਾਂ ਤੇ ਨਵੇਂ ਰੁਜ਼ਗਾਰ ਦੇਣ ਵਾਲਿਆਂ ਵੱਲੋਂ ਸਪਾਂਸਰ ਕੀਤੇ ਅਰਨ ਟੂ ਲਰਨ ਦੇ ਮੌਕਿਆਂ ਦਾ ਲਾਭ ਪ੍ਰਾਪਤ ਕਰਨ ਲਈ ਬਰਸਰੀਆਂ ਵੀ ਸ਼ਾਮਿਲ ਨੇ। ਇਸ ਸੰਬੰਧੀ ਇਹ ਕਿਹਾ ਜਾ ਰਿਹਾ ਕਿ ਜਿੰਨਾ ਹੋ ਸਕੇ ਹੈਲਥ ਕੇਅਰ ਸੈਕਟਰ ਨੂੰ ਹੋਰ ਵੀ ਮਜ਼ਬੂਤ ਕਰਨ ਦੇ ਲਈ ਕਦਮ ਚੁੱਕੇ ਜਾਣਗੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਰੀਅਲ ਏਸਟੇਟ ਉਦਯੋਗ ਦੀਆਂ ਰਿਪੋਰਟਾਂ ਦਾ ਕਹਿਣਾ ਹੈ ਕਿ ਲੋਅਰ ਮੇਨਲੈਂਡ ਦੇ ਆਸੇ-ਪਾਸੇ ਅਪ੍ਰੈਲ 2023 ਦੇ ਮੁਕਾਬਲੇ ਪਿਛਲੇ ਮਹੀਨੇ ਪ੍ਰਾਪਰਟੀ ਸੂਚੀਕਰਨ ਦੀਆਂ ਕੀਮਤਾਂ ਵਧੀਆਂ ਨੇ। ਫਰੇਜ਼ਰ ਵੈਲੀ ਰੀਅਲ ਏਸਟੇਟ ਬੋਰਡ ਨੇ ਅਪ੍ਰੈਲ ਦੇ ਵਿੱਚ 1471 ਮਲਟੀਪਲ ਸੂਚੀਕਰਨ ਸੇਵਾ ਲੈਣ ਦੇਣ ਦਰਜ ਕੀਤੇ ਨੇ। ਜਾਣਕਾਰੀ ਮੁਤਾਬਕ ਮਾਰਚ ਤੋਂ ਅਪ੍ਰੈਲ ਦੇ ਵਿੱਚ ਕੀਮਤਾਂ ਵਿੱਚ 0.5% ਦਾ ਵਾਧਾ ਹੋਇਆ ਹੈ ਤੇ ਪਿਛਲੇ ਸਾਲ ਅਪ੍ਰੈਲ ਦੇ ਮੁਕਾਬਲੇ 1.5% ਵਧਿਆ ਹੈ। ਬੋਰਡ ਦਾ ਕਹਿਣਾ ਹੈ ਕਿ ਜਦੋਂ ਵਿਕਰੀ ਤੋਂ ਐਕਟਿਵ ਸੂਚੀ ਅਨੁਸਾਰ 12% ਤੇ 20% ਦੇ ਵਿਚਕਾਰ ਹੋਏ ਤਾਂ ਮਾਰਕੀਟ ਨੂੰ ਜਿਹੜਾ ਉਹ ਠੀਕ ਮੰਨਿਆ ਜਾਂਦਾ ਹੈ। ਪਿਛਲੇ ਮਹੀਨੇ ਇਹ ਅਨੁਪਾਤ 20% ਤੱਕ ਪਹੁੰਚ ਗਿਆ ਸੀ। ਇਸ ਦੌਰਾਨ ਗ੍ਰੇਟਰ ਵੈਨਕੂਵਰ ਰੀਅਲਟਰਸ ਨੇ ਰਿਪੋਰਟ ਦਿੱਤੀ ਹੈ ਕਿ ਅਪ੍ਰੈਲ ਦੇ ਵਿੱਚ ਖੇਤਰ ਦੇ ਵਿੱਚ ਰਿਹਾਇਸ਼ੀ ਵਿਕਰੀ ਕੁੱਲ 2831 ਰਹੀ। ਪਿਛਲੇ ਸਾਲ ਅਪ੍ਰੈਲ ਦੇ ਵਿੱਚ ਦਰਜ ਕੀਤੀ ਗਈ 2741 ਵਿਕਰੀ ਤੋਂ 3.3% ਵਾਧਾ ਹੋਇਆ। ਅਪ੍ਰੈਲ ਦੇ ਅੰਕੜਿਆਂ ਦੇ ਵਿੱਚ ਇੱਕ ਹੋਰ ਹੈਰਾਨੀਜਨਕ ਕਹਾਣੀ ਇਹ ਤੱਥ ਹੈ ਕਿ ਕੀਮਤਾਂ 1 ਤੋਂ 2% ਮਹੀਨੇ ਦਰ ਮਹੀਨੇ ਦੀ ਰੇਂਜ ਵਿੱਚ ਹਾਲ ਹੀ ਦੇ ਵਾਧੇ ਦੇ ਨਾਲ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਚੜ੍ਹਦੀਆਂ ਰਹਿੰਦੀਆਂ ਨੇ। ਗਰੁੱਪ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸੂਚੀਆਂ ਵਿੱਚ ਵਾਧੇ ਦੇ ਬਾਵਜੂਦ ਵਿਕਰੀ ਸਾਲ ਦਰ ਸਾਲ ਦੇ ਆਧਾਰ ਤੇ 3% ਵਧੀ ਹੈ। ਗ੍ਰੇਟਰ ਵੈਨਕੂਵਰ ਖੇਤਰ ਵਿੱਚ ਔਸਤ ਵਿਕਰੀ ਮੁੱਲ 1.2 ਮਿਲੀਅਨ ਤੋਂ ਥੋੜਾ ਵੱਧ ਸੀ। Airbnb ਤੇ VRBO ਵਰਗੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਨ ਵਾਲੇ ਨਵੇਂ ਥੋੜੇ ਸਮੇਂ ਦੇ ਕਿਰਾਏ ਦੇ ਨਿਯਮ BC ਦੇ ਵਿੱਚ ਬੁੱਧਵਾਰ ਨੂੰ ਲਾਗੂ ਹੋਣਗੇ। ਪ੍ਰੋਵਿੰਸ ਦਾ ਕਹਿਣਾ ਹੈ ਕਿ ਉਹ ਲੰਮੇ ਸਮੇਂ ਤੋਂ ਇੱਥੇ ਰਹਿਣ ਵਾਲੇ ਲੋਕਾਂ ਲਈ ਹੋਰ ਘਰ ਬਣਾਉਣਾ ਚਾਹੁੰਦੇ ਨੇ, ਕਿਉਂਕਿ ਮੌਜੂਦਾ ਸਮੇਂ ਵਿੱਚ BC ਵਿੱਚ 19,000 ਘਰ ਨੇ ਥੋੜੇ ਸਮੇਂ ਲਈ ਕਿਰਾਏ ਦੇ ਪਲੇਟਫਾਰਮਾਂ ਤੇ ਨੇ। ਇਸ ਲਈ ਪਲੇਟਫਾਰਮਾਂ ਨੂੰ ਉਹਨਾਂ ਦੇ ਡੇਟਾ ਨੂੰ ਸਾਂਝਾ ਕਰਨ ਤੇ ਸੂਚੀਆਂ ਦੀ ਵੀ ਲੋੜ ਹੁੰਦੀ ਹੈ, ਜੋ ਨਿਯਮਾਂ ਦੀ ਤੁਰੰਤ ਪਾਲਣਾ ਨਹੀਂ ਕਰ ਰਹੀਆਂ ਨੇ। ਇਹ ਕਾਨੂੰਨ 10,000 ਤੋਂ ਵੱਧ ਆਬਾਦੀ ਵਾਲੇ ਭਾਈਚਾਰਿਆਂ ਤੇ ਲਾਗੂ ਹੁੰਦਾ ਹੈ ਤੇ ਛੋਟੀਆਂ ਨਗਰਪਾਲਿਕਾਵਾਂ ਜਿਨ੍ਹਾਂ ਨੇ ਚੋਣ ਕੀਤੀ ਹੈ ਜਾਂ ਰਿਜ਼ੋਰਟ ਟਾਊਨ ਵਜੋਂ ਮਨੋਨੀਤ ਕੀਤਾ ਗਿਆ ਹੈ। ਹਾਲਾਂਕਿ Airbnb ਲਈ ਬੋਲਣ ਵਾਲੇ ਨਾਥਨ ਰੋਟਮੈਨ ਦਾ ਕਹਿਣਾ ਹੈ ਕਿ ਦੂਜੇ ਸ਼ਹਿਰ ਜਿਨ੍ਹਾਂ ਨੇ ਇੱਕ ਬਰਾਬਰ ਨਿਯਮ ਲਿਆਂਦੇ ਨੇ, ਉਹਨਾਂ ਨੇ ਰਿਹਾਇਸ਼ ਦੀਆਂ ਕੀਮਤਾਂ ਨੂੰ ਘੱਟ ਨਹੀਂ ਦੇਖਿਆ। ਉਹਨਾਂ ਨੇ ਸਿਰਫ ਹੋਟਲ ਦੀਆਂ ਕੀਮਤਾਂ ਨੂੰ ਵਾਧੇ ਦੇਖਿਆ। ਉਹਨਾਂ ਦੇਖਿਆ ਕਿ ਕ੍ਰਿਸਮਸ ਸੀਜ਼ਨ ਲਈ ਹੋਟਲ ਦੀਆਂ ਕੀਮਤਾਂ ਸਾਲ ਦਰ ਸਾਲ 20% ਵਧਦੀਆਂ ਨੇ, ਕਿਉਂਕਿ ਥੋੜੇ ਸਮੇਂ ਲਈ ਕਿਰਾਏ ਤੇ ਲੋਕਾਂ ਲਈ ਹੁਣ ਕੋਈ ਵਿਕਲਪ ਨਹੀਂ ਸੀ। ਇਹ BC ਦੀ ਆਰਥਿਕਤਾ ਤੇ ਵੀ ਪ੍ਰਭਾਵ ਪਾਉਣ ਜਾ ਰਿਹਾ ਹੈ। ਉਹਨਾਂ ਕਿਹਾ ਕਿ ਨਵਾਂ ਕਾਨੂੰਨ ਗੈਰ ਵਾਜਬ ਹੈ। ਉਹਨਾਂ ਕਿਹਾ, ਅਸੀਂ ਲਾਗੂ ਕਰਨ ਦਾ ਸਮਰਥਨ ਕਰਨ ਲਈ ਸਥਾਨਕ ਨਿਯਮਾਂ ਦੇ ਉੱਤੇ ਨਗਰਪਾਲਿਕਾਵਾਂ ਦੇ ਨਾਲ ਕੰਮ ਕਰਨ ਲਈ ਹਮੇਸ਼ਾ ਤਿਆਰ ਰਹੇ ਹਾਂ। ਸੂਬਾਈ ਪੱਧਰ ਤੇ ਕੁਝ ਕਰਨਾ ਜਿੱਥੇ ਤੁਹਾਨੂੰ ਇੱਕ ਲਾਇਸੈਂਸ ਦੀ ਬਜਾਏ ਕੰਮ ਕਰਨ ਲਈ ਦੋ ਲਾਇਸੈਂਸ ਦੀ ਲੋੜ ਹੈ, ਉਹ ਕਿਸੇ ਵੀ ਹੋਰ ਚੀਜ਼ ਤੋਂ ਉਲਟ ਹੈ ਜੋ ਅਸੀਂ ਦੁਨੀਆ ਵਿੱਚ ਦੇਖਿਆ ਹੈ। ਪ੍ਰੋਵਿੰਸ ਦਾ ਕਹਿਣਾ ਹੈ ਕਿ ਨਿਯਮਾਂ ਦੇ ਦੁਆਰਾ ਮਿਊਨਿਸਪਲ ਉਪ ਕਾਨੂੰਨ ਨਿਯਮਾਂ ਨੂੰ ਤੋੜਨ ਵਾਲੇ ਮੇਜ਼ਬਾਨਾਂ ਲਈ ਜੁਰਮਾਨਾ $1000 ਤੋਂ ਵੱਧ ਕੇ $3000 ਹੋ ਜਾਏਗਾ। BC ਦੀ ਪ੍ਰਾਪਰਟੀ ਰਾਈਟਸ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਕੁਝ ਅਦਾਲਤਾਂ ਦੇ ਵਿੱਚ ਕਾਨੂੰਨ ਨੂੰ ਚੁਣੌਤੀ ਦੇ ਰਿਹਾ ਹੈ, ਇਹ ਕਹਿੰਦੇ ਹੋਏ ਕਿ ਪ੍ਰੋਵਿੰਸ ਨੂੰ ਮੇਜ਼ਬਾਨਾਂ ਤੇ ਮਹਿਮਾਨਾਂ ਦੇ ਵਿਚਕਾਰ ਮੌਜੂਦਾ ਇਕਰਾਰਨਾਮੇ ਨੂੰ ਰੱਦ ਨਹੀਂ ਕਰਨਾ ਚਾਹੀਦਾ। BC NDP ਨੇ ਪਿਛਲੇ ਸਾਲ ਅਕਤੂਬਰ ਵਿੱਚ ਇਹ ਕਾਨੂੰਨ ਪੇਸ਼ ਕੀਤਾ ਸੀ। 10,000 ਤੋਂ ਘੱਟ ਲੋਕਾਂ ਵਾਲੀਆਂ ਕੁਝ ਨਗਰਪਾਲਿਕਾਵਾਂ ਇਸ ਕਾਨੂੰਨ ਨੂੰ ਚੁਣ ਸਕਦੀਆਂ ਨੇ। ਨਵੇਂ ਨਿਯਮਾਂ ਲਈ ਸਹਿਮਤੀ ਦੇਣ ਵਾਲੇ ਭਾਈਚਾਰਿਆਂ ਦੇ ਵਿੱਚ ਟੋਫੀਨੋ, ਕੈਂਟ, ਗੈਬਰੀਓਲਾ ਆਈਲੈਂਡ, ਬੋਵੇਨ ਆਈਲੈਂਡ, ਓਸੋਯੋਸ ਤੇ ਪੈਬਰਟਨ ਨੇ। ਇੱਕ ਨਵੇਂ ਕਾਨੂੰਨ ਦੇ ਵਿੱਚ 1 ਨਵੰਬਰ ਤੋਂ ਲਾਗੂ ਹੁੰਦੇ ਦੇਖਣਗੇ। ਸ਼ਾਰਟ ਰੈਂਟਲ ਨਵੇਂ ਨਿਯਮ ਤੁਹਾਨੂੰ ਪ੍ਰਭਾਵਿਤ ਕਰ ਸਕਦੇ ਨੇ ਜੇਕਰ ਤੁਸੀਂ ਪਹਿਲਾਂ ਹੀ ਗਰਮੀਆਂ ਦੀਆਂ ਰਿਹਾਇਸ਼ਾਂ ਬੁੱਕ ਕਰ ਲਈਆਂ ਨੇ। ਇਹ ਨਿਯਮ 1 ਮਈ ਤੋਂ ਲਾਗੂ ਹੋ ਗਏ ਨੇ। ਇਹ ਸਪਸ਼ਟ ਨਹੀਂ ਹੈ ਕਿ ਲਗਭਗ 60 ਭਾਈਚਾਰਿਆਂ ਤੋਂ ਕਿੰਨੇ ਥੋੜ੍ਹੇ ਸਮੇਂ ਦੇ ਕਿਰਾਏ ਹੁਣ ਉਪਲਬਧ ਨਹੀਂ ਹੋਣਗੇ ਜਿੱਥੇ ਨਿਯਮ ਲਾਗੂ ਨੇ, ਕਿਉਂਕਿ ਇਹ ਗੱਲ ਤੇ ਨਿਰਭਰ ਕਰਦਾ ਹੈ ਕਿ ਕਿੰਨੀਆਂ ਪ੍ਰਮੁੱਖ ਰਿਹਾਇਸ਼ੀ ਇਕਾਈਆਂ ਹਨ ਅਤੇ ਕਿੰਨੀਆਂ ਜਾਇਦਾਦਾਂ ਨੇ, ਜਿਵੇਂ ਕਿ ਨਿਵੇਸ਼ਕਾਂ ਦੀ ਮਲਕੀਅਤ ਵਾਲੇ ਕੌਂਡੋ। ਨਿਯਮ 10,000 ਜਾਂ ਇਸ ਤੋਂ ਵੱਧ ਵਾਲੇ ਸ਼ਹਿਰਾਂ ਤੇ ਆਪਣੀ ਮਰਜ਼ੀ ਨਾਲ ਚੋਣ ਕਰਨ ਵਾਲੀਆਂ ਨਗਰਪਾਲਿਕਾਵਾਂ ਤੇ ਲਾਗੂ ਹੁੰਦੇ ਨੇ। ਸਥਾਨਕ ਸਰਕਾਰਾਂ ਆਪਣੇ ਉਪਨਿਯਮਾਂ ਨੂੰ ਲਾਗੂ ਕਰ ਸਕਦੀਆਂ ਨੇ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ ਇਹ ਗੱਲ ਕਹੀ ਹੈ ਐਮਪੀਜ਼ ਨੂੰ ਕਿ ਬੈਂਕ ਆਫ ਕੈਨੇਡਾ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਦੇ ਨੇੜੇ ਆ ਰਿਹਾ ਹੈ, ਕਿਉਂਕਿ ਮਹਿੰਗਾਈ ਦੇ ਹੇਠਾਂ ਆਉਣ ਤੇ ਅੱਗੇ ਜਿਹੜੇ ਇਸ ਦੇ ਹੇਠ ਮਹਿੰਗਾਈ ਦੇ ਹੇਠਾਂ ਆਉਣ ਦੇ ਸੰਕੇਤ ਜਿਹੜੇ ਨੇ ਉਹ ਮਿਲ ਰਹੇ ਨੇ। ਮੈਕਲਮ ਨੇ ਹਾਊਸ ਆਫ ਕਾਮਨਸ ਦੇ ਵਿੱਤ ਕਮੇਟੀ ਦੇ ਅੱਗੇ ਕਿਹਾ ਕਿ ਅਸੀਂ ਮਹਿੰਗਾਈ ਹੇਠਾਂ ਵੱਲ ਆਉਣ ਦਾ ਰੁਝਾਨ ਦੇਖ ਰਹੇ ਹਾਂ। ਕੈਨੇਡੀਅਨਸ ਲਈ ਇਹ ਸੁਨੇਹਾ ਹੈ ਕਿ ਅਸੀਂ ਨੇੜੇ ਆ ਰਹੇ ਹਾਂ ਅਤੇ ਅਸੀਂ ਦੇਖ ਰਹੇ ਹਾਂ ਜੋ ਸਾਨੂੰ ਦੇਖਣ ਦੀ ਲੋੜ ਹੈ ਤੇ ਸਾਨੂੰ ਇਹ ਭਰੋਸਾ ਰੱਖਣ ਦੀ ਲੋੜ ਹੈ ਕਿ ਇਹ ਸਿਲਸਿਲਾ ਕਾਇਮ ਰਹੇਗਾ। ਮਕੱਲਮ ਨੇ ਕਿਹਾ ਹੈ ਕਿ ਆਰਥਿਕ ਵਿਕਾਸ ਰੁਕ ਗਿਆ ਹੈ, ਵਸਤੂਆਂ ਦੀ ਜਿਹੜੀ ਵਾਧੂ ਸਪਲਾਈ ਹੈ ਅਤੇ ਵੇਜਸ ਦੇ ਵਿੱਚ ਵਾਧਾ ਸਥਿਰ ਹੋ ਗਿਆ ਤੇ ਲੇਬਰ ਮਾਰਕੀਟ ਦੀ ਓਵਰਹੀਟਿੰਗ ਦੇ ਵਿੱਚ ਥੋੜੀ ਨਰਮੀ ਦੇਖੀ ਗਈ ਹੈ, ਜਿਸ ਨੇ ਕੀਮਤਾਂ ਨੂੰ ਹੇਠਾਂ ਲਿਆਉਣ ਦੇ ਵਿੱਚ ਮਦਦ ਕੀਤੀ ਹੈ। ਕੇਂਦਰੀ ਬੈਂਕ ਲਈ ਸੰਭਾਵਤ ਤੌਰ ਤੇ ਦਰਾਂ ਦੇ ਵਿੱਚ ਕਟੌਤੀ ਕਰਨ ਦਾ ਅਗਲਾ ਮੌਕਾ 5 ਜੂਨ ਹੈ। ਮੈਕਲਮ ਦੀ ਟਿੱਪਣੀ ਘਰ ਦੇ ਮਾਲਕਾਂ ਤੇ ਘਰ ਖਰੀਦਣ ਵਾਲਿਆਂ ਲਈ ਚੰਗੀ ਖਬਰ ਹੋ ਸਕਦੀ ਹੈ, ਜਿਨ੍ਹਾਂ ਨੂੰ 20 ਸਾਲ ਦੇ ਰਿਕਾਰਡ ਪੱਧਰ ਦੀਆਂ ਵਿਆਜ ਦਰਾਂ ਕਰਕੇ ਮਹਿੰਗਾਈ ਮੌਰਗੇਜਾਂ ਨਾਲ ਜੂਝਣਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਬੈਂਕ ਦੀ ਮੌਜੂਦਾ ਜਿਹੜੀ ਹੈ ਉਸ ਹਿਸਾਬ ਨਾਲ 5% ਦਰ ਘਰਾਂ ਦੀ ਮੰਗ ਤੇ ਰੋਕ ਲਗਾ ਰਹੀ ਹੈ, ਪਰ ਬੈਂਕ ਆਫ ਕੈਨੇਡਾ ਦਾ ਅਨੁਮਾਨ ਹੈ ਕਿ ਵਿਆਜ ਦਰਾਂ ਦੇ ਵਿੱਚ ਕਟੌਤੀ ਮਗਰੋਂ ਘਰਾਂ ਦੀ ਮੰਗ ਵਧੇਗੀ, ਜਿਸ ਨਾਲ ਘਰਾਂ ਦੀਆਂ ਕੀਮਤਾਂ ਵੀ ਕੁਝ ਉੱਪਰ ਵੱਲ ਨੂੰ ਜਾਣਗੀਆਂ। ਇਹ ਸਵੀਕਾਰ ਕਰਦੇ ਹੋਏ ਕਿ ਕੈਨੇਡੀਅਨਸ ਅਤੇ ਅਰਥ ਵਿਵਸਥਾ ਦੇ ਕੁਝ ਖੇਤਰਾਂ ਜਿਵੇਂ ਕਿ ਰੀਅਲ ਏਸਟੇਟ ਤੇ ਉੱਚੀਆਂ ਵਿਆਜ ਦਰਾਂ ਔਖ ਦਾ ਕਾਰਨ ਬਣਦੀਆਂ ਨੇ, ਮੈਕਲਮ ਨੇ ਕਿਹਾ ਹੈ ਕਿ ਬੈਂਕ ਮੋਨੀਟਰੀ ਪਾਲਿਸੀ ਨੂੰ ਇਸ ਦੇ ਵੱਧ ਸਮੇਂ ਲਈ ਕੱਸਵਾਂ ਨਹੀਂ ਰੱਖਣਾ ਚਾਹੁੰਦਾ। ਵਿਆਜ ਦਰਾਂ ਦੇ ਮੈਕਲਮ ਦਾ ਮੁਕਾਬਲਤਨ ਨਰਮ ਨਜ਼ਰੀਆ ਅਮਰੀਕੀ ਜਿਹੜੀ ਫੈਡਰਲ ਰਿਜ਼ਰਵ ਦੇ ਚੇਅਰਮੈਨ ਅਤੇ ਜੈਰੋਮ ਪਾਵਲ ਨੇ ਕੁਝ ਵੱਖਰਾ ਦਿੱਤਾ ਹੈ। ਅਮਰੀਕੀ ਫੈਡਰਲ ਰਿਜ਼ਰਵ ਜਿਹੜੇ ਨੇ ਉਹਨਾਂ ਨੇ ਵਿਆਜ ਦਰਾਂ ਨੂੰ ਸਥਿਰ ਰੱਖਿਆ। ਮੈਕਲਮ ਨੇ ਕਿਹਾ ਕਿ ਅਮਰੀਕਾ ਨਾਲੋਂ ਕੈਨੇਡਾ ਵਿੱਚ ਮਹਿੰਗਾਈ ਦੇ ਵਧੇਰੇ ਹੇਠਾਂ ਆਉਣ ਦਾ ਇੱਕ ਕਾਰਨ ਇਹ ਹੈ ਕਿ ਕੈਨੇਡਾ ਦੀ ਆਰਥਿਕਤਾ ਅਮਰੀਕਾ ਨਾਲੋਂ ਕਮਜ਼ੋਰ ਰਹੀ ਹੈ। ਉਹਨਾਂ ਕਿਹਾ ਕਿ ਅਮਰੀਕਾ ਦੇ ਵਿਆਜ ਦਰਾਂ ਨੂੰ ਬਰਕਰਾਰ ਰੱਖਣ ਤੇ ਕੈਨੇਡਾ ਵੱਲੋਂ ਕਟੌਤੀ ਕਰਨ ਦੇ ਫੈਸਲੇ ਦਾ ਕੈਨੇਡੀਅਨ ਡਾਲਰ ਤੇ ਪ੍ਰਭਾਵ ਪੈ ਸਕਦਾ ਹੈ, ਪਰ ਉਹਨਾਂ ਕਿਹਾ ਸਾਡੀ ਆਪਣੀ ਮੁਦਰਾ ਹੈ, ਅਸੀਂ ਆਪਣੀ ਖੁਦ ਦੀ ਮੁਦਰਾ ਨੀਤੀ ਚਲਾ ਸਕਦੇ ਹਾਂ ਤੇ ਅਸੀਂ ਫੈਡਰਲ ਤੋਂ ਹੇਠਾਂ ਚਲੇ ਜਾਂਦੇ ਹਾਂ ਤਾਂ ਇਹ ਕੈਨੇਡੀਅਨ ਡਾਲਰ ਨੂੰ ਕਮਜ਼ੋਰ ਕਰੇਗਾ। ਇਹ ਛੁੱਟੀਆਂ ਮਨਾਉਣ ਵਾਲਿਆਂ ਤੇ ਅਕਸਰ ਸਰਹੱਦ ਪਾਰ ਕਰਨ ਵਾਲਿਆਂ ਦੇ ਯਾਤਰੀਆਂ ਲਈ ਮੁਸ਼ਕਿਲ ਹੋ ਸਕਦਾ ਹੈ, ਪਰ ਇੱਕ ਕਮਜ਼ੋਰ ਕੈਨੇਡੀਅਨ ਡਾਲਰ ਕੈਨੇਡੀਅਨ ਅਰਥਚਾਰੇ ਲਈ ਵਰਦਾਨ ਵੀ ਹੋ ਸਕਦਾ ਹੈ, ਕਿਉਂਕਿ ਸਾਡੇ ਨਿਰਯਾਤ ਸਸਤੇ ਹੋ ਜਾਣਗੇ। ਫੈਡਰਲ ਸਰਕਾਰ ਦੇ ਵੱਲੋਂ ਜਾਰੀ ਨਵੇਂ ਅੰਕੜੇ ਦਰਸਾਉਂਦੇ ਨੇ ਕਿ ਮਹਾਮਾਰੀ ਤੋਂ ਬਾਅਦ ਆਰਥਿਕ ਮੰਦੀ ਤੋਂ ਉੱਭਰਨ ਦੌਰਾਨ ਸਾਲ 2022 ਦੇ ਵਿੱਚ ਕੈਨੇਡਾ ਦੀ ਗ੍ਰੀਨ ਹਾਊਸ ਗੈਸਾਂ ਦੀ ਨਿਕਾਸੀ ਵਿੱਚ ਵਾਧਾ ਹੋਇਆ ਹੈ। ਨਵੀਂ ਨੈਸ਼ਨਲ ਇਨਵੈਂਟਰੀ ਰਿਪੋਰਟ ਦੇ ਅੰਕੜੇ ਦਰਸਾਉਂਦੇ ਨੇ ਕਿ 2021 ਦੇ ਵਿੱਚ 698 ਮੈਗਾਟਨ ਦੇ ਮੁਕਾਬਲੇ 2022 ਵਿੱਚ ਨਿਕਾਸ 708 ਮੈਗਾਟਨ ਤੱਕ ਪਹੁੰਚ ਗਿਆ ਹੈ। ਪਰ ਵਾਤਾਵਰਣ ਮੰਤਰੀ ਸਟੀਫਨ ਗਲਬੋਟ ਨੇ ਇੱਕ ਇਹ ਗੱਲ ਕਹੀ ਹੈ ਕਿ 2022 ਦੇ ਅੰਕੜੇ ਇਹ ਸੰਕੇਤ ਨੇ ਕਿ ਸਰਕਾਰ ਦੀਆਂ ਕਲਾਈਮੇਟ ਨੀਤੀਆਂ ਕੰਮ ਕਰ ਰਹੀਆਂ ਨੇ ਤੇ ਮਹਾਮਾਰੀ ਦੇ ਸਾਲਾਂ ਨੂੰ ਛੱਡ ਕੇ ਨਿਕਾਸੀ 25 ਸਾਲ ਦੇ ਵਿੱਚ ਸਭ ਤੋਂ ਹੇਠਾਂ ਦਰਜ ਹੋਈ ਹੈ। ਸਾਲਾਨਾ ਰਿਪੋਰਟ ਸੰਯੁਕਤ ਰਾਸ਼ਟਰ ਨੂੰ ਸੌਂਪੀ ਜਾਂਦੀ ਹੈ ਤੇ ਨਿਕਾਸੀ ਘਟਾਉਣ ਦੀ ਯੋਜਨਾ ਤੇ ਕੈਨੇਡਾ ਦੀ ਪ੍ਰਗਤੀ ਦਾ ਵੇਰਵਾ ਵੀ ਦਿੰਦੀ ਹੈ। 2019 ਵਿੱਚ ਕੈਨੇਡਾ ਵਿੱਚ 752 ਮੈਗਾਟਨ ਗ੍ਰੀਨ ਹਾਊਸ ਗੈਸਾਂ ਦੀ ਨਿਕਾਸੀ ਹੋਈ ਸੀ, ਜੋ ਕਿ 2022 ਦੇ ਮੁਕਾਬਲੇ 14 ਮੈਗਾਟਨ ਵੱਧ ਸੀ। ਗ੍ਰੀਨਪੀਸ ਦੇ ਬੁਲਾਰੇ ਨੇ ਕਿਹਾ ਹੈ ਕਿ ਆਰਥਿਕ ਉਛਾਲ ਦੇ ਮੱਦੇਨਜ਼ਰ ਨਿਕਾਸ ਦੇ ਵਿੱਚ ਵਾਧੇ ਦੀ ਉਮੀਦ ਕੀਤੀ ਗਈ ਸੀ, ਪਰ ਚੰਗੀ ਖਬਰ ਇਹ ਹੈ ਕਿ ਇਹ ਉਮੀਦ ਨਾਲੋਂ ਘੱਟ ਹੈ। ਉਹਨਾਂ ਕਿਹਾ ਕਿ ਅੰਕੜੇ ਦਰਸਾਉਂਦੇ ਨੇ ਕਿ ਨਿਕਾਸੀ ਨੂੰ ਘਟਾਉਣ ਦੇ ਉਦੇਸ਼ ਨਾਲ ਬਣਾਏ ਨਿਯਮ ਪ੍ਰਭਾਵਸ਼ਾਲੀ ਰਹੇ ਨੇ। ਉਹਨਾਂ ਕਿਹਾ ਕਿ ਮੌਜੂਦਾ ਜਲਵਾਯੂ ਯੋਜਨਾ ਵਿੱਚ ਕਮੀ ਤੇਲ ਤੇ ਗੈਸ ਸੈਕਟਰਾਂ ਤੋਂ ਨਿਕਾਸ ਤੇ ਇੱਕ ਸੀਮਾ ਨਾ ਲਗਾਉਣਾ ਹੈ। ਪਿਛਲੇ ਦਸੰਬਰ ਵਿੱਚ ਲਿਬਰਲ ਸਰਕਾਰ ਨੇ ਤੇਲ ਤੇ ਗੈਸ ਉਦਯੋਗ ਤੋਂ ਨਿਕਾਸ ਨੂੰ ਸੀਮਿਤ ਕਰਨ ਲਈ ਵਚਨਬੱਧਤਾ ਪ੍ਰਗਟਾਈ ਸੀ, ਪਰ ਉਹ ਵੀ 2026 ਤੋਂ ਪਹਿਲਾਂ ਨਹੀਂ। ਯੋਜਨਾ ਦੇ ਹਿਸਾਬ ਦੇ ਨਾਲ ਆਉਣ ਵਾਲੇ ਮਹੀਨਿਆਂ ਵਿੱਚ ਕੁਝ ਚੰਗਾ ਹੋਣ ਦੀ ਉਮੀਦ ਹੈ ਤੇ 2022 ਵਿੱਚ ਤੇਲ ਤੇ ਗੈਸ ਖੇਤਰ ਵਿੱਚ ਇੱਕ ਵਾਰ ਫਿਰ ਕੈਨੇਡਾ ਵਿੱਚ ਨਿਕਾਸ ਦਾ ਸਭ ਤੋਂ ਵੱਡਾ ਸਰੋਤ ਰਿਹਾ ਹੈ, ਜੋ ਕਿ 30% ਤੋਂ ਵੀ ਥੋੜਾ ਵੱਧ ਹੈ। ਆਵਾਜਾਈ ਖੇਤਰ ਨਾਲ ਸੰਬੰਧਿਤ ਨਿਕਾਸ ਦੂਜੇ ਨੰਬਰ ਤੇ ਰਿਹਾ। ਲਿਬਰਲ ਸਰਕਾਰ ਨੇ 2030 ਤੱਕ ਗ੍ਰੀਨ ਹਾਊਸ ਗੈਸਾਂ ਦੀ ਨਿਕਾਸੀ 2005 ਦੇ ਪੱਧਰ ਤੋਂ 40% ਘੱਟ ਦੇ ਪੱਧਰ ਤੱਕ ਲਿਆਉਣ ਦਾ ਟੀਚਾ ਮਿੱਥਿਆ ਹੈ। ਇਹ ਯੋਜਨਾ 2026 ਤੱਕ 2005 ਦੇ ਪੱਧਰ ਤੋਂ ਨਿਕਾਸੀ ਵਿੱਚ 20% ਦੀ ਮੰਗ ਕਰਦੀ ਹੈ। ਪਿਛਲੇ ਸਾਲ ਫੈਡਰਲ ਸਰਕਾਰ ਦੁਆਰਾ ਜਾਰੀ ਕੀਤੇ ਗਏ ਅਨੁਮਾਨਾਂ ਨੇ ਦਰਸਾਇਆ ਕਿ ਕੈਨੇਡਾ ਉਸ ਟੀਚੇ ਤੱਕ ਪਹੁੰਚਣ ਲਈ ਲੀਹ ਤੇ ਸੀ। ਮੈਟਰੋ ਵੈਨਕੂਵਰ ਦੇ ਵਿੱਚ ਡਰਾਈਵਰਾਂ ਨੇ ਰਾਤੋਂ ਰਾਤ ਗੈਸ ਦੀਆਂ ਕੀਮਤਾਂ ਵਿੱਚ ਇੱਕ ਧਿਆਨ ਦੇਣਯੋਗ ਗਿਰਾਵਟ ਦੇਖੀ ਹੈ। ਇਹ ਗਿਰਾਵਟ 6 ਸੈਂਟ ਦੀ ਸੀ। ਗੈਸ ਬਰੀ ਦੇ ਮੁਤਾਬਕ ਮੈਟਰੋ ਵੈਨਕੂਵਰ ਦੇ ਆਲੇ ਦੁਆਲੇ ਜ਼ਿਆਦਾਤਰ ਕੀਮਤਾਂ ਡਾਲਰ 2.08.9 ਦੇ ਆਸੇ-ਪਾਸੇ ਹੈ ਤੇ ਰਿਚਮੰਡ ਦੇ ਵਿੱਚ ਡਾਲਰ 2.04.9 ਤੱਕ ਘੱਟ ਹੋ ਸਕਦੀਆਂ ਨੇ। ਕੈਨੇਡੀਅਨਜ਼ ਫਾਰ ਅਫੋਰਡੇਬਲ ਐਨਰਜੀ ਦੇ ਪ੍ਰਧਾਨ ਨੇ ਇਹ ਗੱਲ ਕਹੀ ਹੈ ਕਿ ਇਸ ਖੇਤਰ ਦੇ ਵਿੱਚ 5 ਸੈਂਟ ਦੀ ਹੋਰ ਗਿਰਾਵਟ ਆਉਣ ਦੀ ਸੰਭਾਵਨਾ ਹੈ। ਜੋ ਅੱਜ ਰਾਤ ਤੱਕ ਕੋਈ ਇੰਤਜ਼ਾਰ ਕਰੇ ਤਾਂ 5 ਸੈਂਟ ਪ੍ਰਤੀ ਲੀਟਰ ਦੀ ਕਮੀ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ। ਇਸ ਲਈ ਮੈਟਰੋ ਵੈਨਕੂਵਰ ਵਿੱਚ ਚੋਟੀ ਦੀਆਂ ਕੀਮਤਾਂ ਡਾਲਰ 2.05.9 ਜਾਂ ਘੱਟ ਹੋਣਗੀਆਂ। ਕੀਮਤਾਂ ਲਗਭਗ ਡੇਢ ਹਫ਼ਤਾ ਪਹਿਲਾਂ ਉੱਥੇ ਵਾਪਸ ਆ ਜਾਣਗੀਆਂ, ਜਦੋਂ ਇਹ ਡਾਲਰ 2.20 ਪ੍ਰਤੀ ਲੀਟਰ ਤੱਕ ਵਧੀਆਂ। ਟਰਾਂਸ ਮਾਊਂਟੇਨ ਐਕਸਪੈਂਸ਼ਨ ਪਾਈਪਲਾਈਨ ਦੇ ਹੁਣ ਕਾਰਜਸ਼ੀਲ ਹੋਣ ਦੇ ਨਾਲ-ਨਾਲ ਹੋਰ ਬਚਤ ਵੀ ਹੋ ਸਕਦੀ ਹੈ। ਇੱਕ ਮਾਹਰ ਨੇ ਕਿਹਾ ਕਿ ਕੀਮਤਾਂ 10 ਤੇ 25 ਸੈਂਟ ਤੋਂ ਵੀ ਘਟਣਗੀਆਂ, ਪਰ ਅਸੀਂ ਨਹੀਂ ਜਾਣਦੇ ਕਿ ਚੀਜ਼ਾਂ ਕਿੱਥੇ ਸੈਟਲ ਹੋ ਰਹੀਆਂ ਨੇ। ਉਹਨਾਂ ਕਿਹਾ ਕਿ 9 ਸਾਲ ਪਹਿਲਾਂ ਤੱਕ ਲੋਅਰ ਮੇਨਲੈਂਡ ਨੇ ਐਡਮਿੰਟਨ ਵਿੱਚ ਫਿਊਲ ਦੀਆਂ ਕੀਮਤਾਂ ਇਕੱਠੇ ਟਰੈਕ ਕਰਨ ਦਾ ਰੁਝਾਨ ਸੀ, ਪਰ ਟਰਾਂਸ ਮਾਊਂਟੇਨ ਪਾਈਪਲਾਈਨ ਤੇ ਨਿਯਮਾਂ ਦੇ ਵਿੱਚ ਤਬਦੀਲੀਆਂ ਤੇ ਸੀਮਿਤ ਮਾਤਰਾ ਨੇ ਇਸ ਨੂੰ ਗੈਸੋਲੀਨ ਤੇ ਡੀਜ਼ਲ ਦੀ ਸਪੁਰਦਗੀ ਦੇ ਮੌਕੇ ਵਜੋਂ ਰੋਕ ਦਿੱਤਾ। ਮਤਲਬ BC ਵਧੇਰੇ ਸ਼ੁੱਧ ਬਾਲਣ ਖਰੀਦਣਾ ਜੋ ਕਿ ਰੇਲ ਦੁਆਰਾ ਭੇਜਿਆ ਗਿਆ ਸੀ ਜਾਂ ਸੰਯੁਕਤ ਰਾਜ ਤੋਂ ਆਇਆ ਸੀ, ਨਤੀਜੇ ਵਜੋਂ ਉੱਚੀਆਂ ਕੀਮਤਾਂ ਹੁੰਦੀਆਂ ਨੇ। ਹੋ ਸਕਦਾ ਹੈ ਕਿ 2015 ਤੋਂ ਪਹਿਲਾਂ ਦੀ ਲਾਗਤ ਨਾ ਹੋਵੇ, ਪਰ ਉਹ ਵੈਨਕੂਵਰ ਵਿੱਚ ਕੀਮਤਾਂ ਨੂੰ ਐਡਮਿੰਟਨ ਬਰਾਬਰ ਆਉਣ ਦੀ ਉਮੀਦ ਕਰਦੇ ਨੇ। ਉਹਨਾਂ ਕਿਹਾ ਕਿ ਲੰਮੇ ਸਮੇਂ ਵਿੱਚ ਯੂਐਸ ਫਿਊਲ ਦੀ ਦਰਾਮਦ ਦੀ ਲਾਗਤ ਵੀ ਘੱਟ ਕਰ ਸਕਦੀ ਹੈ, ਕਿਉਂਕਿ ਟਰਾਂਸ ਮਾਊਂਟੇਨ ਪਾਈਪਲਾਈਨ ਰਾਹੀਂ ਉੱਚ ਕੀਮਤ ਤੇ ਕੈਨੇਡੀਅਨ ਤੇਲ ਦੀ ਵਧੀ ਹੋਈ ਬਰਾਮਦ ਕੈਨੇਡੀਅਨ ਡਾਲਰ ਦੀ ਕੀਮਤ ਨੂੰ ਵਧਾਉਂਦੀ ਹੈ। Voice of Women Supporting theme ਦੇ ਤਹਿਤ ਇੱਕ ਸ਼ਾਰਟ ਫਿਲਮ ਵਿਸਲ ਦੀ ਸਕਰੀਨਿੰਗ ਹੋਣ ਜਾ ਰਹੀ ਹੈ। ਪੰਜਾਬ ਭਵਨ ਦੇ ਵਿੱਚ ਜਿਹੜੀ ਹੈ ਇਹ ਸਕਰੀਨਿੰਗ ਹੋਏਗੀ। ਇਸ ਸੰਬੰਧੀ ਗੱਲਬਾਤ ਕੀਤੀ ਨਵਜੋਤ ਢਿੱਲੋਂ ਹੋਰਾਂ ਦੇ ਨਾਲ। ਆਓ ਜਾਣਦੇ ਹਾਂ ਕੀ ਕੁਝ ਕਹਿਣਾ ਉਹਨਾਂ ਦਾ।
ਸ਼ਾਰਟ ਫਿਲਮ ਵਿਸਲ ਦੀ ਸਕਰੀਨਿੰਗ ਫਸਟ ਜਿਹੜੀ ਉਹ ਕੈਨੇਡਾ ਦੇ ਵਿੱਚ ਹੋਣ ਜਾ ਰਹੀ ਹੈ। ਉਹਦੇ ਰਾਈਟਰ ਨਵਜੋਤ ਢਿੱਲੋਂ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਫਿਲਮ ਬਾਰੇ। ਬਹੁਤ ਬਹੁਤ ਸਵਾਗਤ ਹੈ ਜੀ ਚੈਨਲ ਪੰਜਾਬੀ ਤੇ।
ਸ਼ੁਕਰੀਆ।
ਫਿਲਮ ਦੀ ਸਟੋਰੀ ਬਾਰੇ ਤੇ ਜਿਹੜੀ ਸਕਰੀਨਿੰਗ ਹੋਣ ਵਾਲੀ ਹੈ ਉਹਦੇ ਬਾਰੇ ਜਾਣਕਾਰੀ ਸਾਨੂੰ ਜਿਹੜੀ ਦਿਓ।
ਫਿਲਮ ਸਿਰਫ 9 ਮਿੰਟਾਂ ਦੀ ਇਹ ਫਿਲਮ ਹੈ, ਇੱਕ ਸ਼ਾਰਟ ਫਿਲਮ ਹੈਗੀ ਆ ਤੇ ਫਿਲਮ ਦੀ ਜਿਹੜੀ ਸਟੋਰੀ ਹੈ, ਜਾਂ ਮੈਂ ਕਹਾਂ ਕਿ ਸੈਂਟਰਲ ਆਈਡੀਆ ਹੈ, ਸਟੋਰੀ ਤਾਂ ਮੈਂ ਨਹੀਂ ਦੱਸੂੰਗੀ because ਛੋਟੀ ਜਿਹੀ ਫਿਲਮ ਆ। ਇਹ ਹੈ ਖਾਸ ਕਰਕੇ ਬੱਚਿਆਂ ਲਈ ਕਿ ਅਸੀਂ ਬੱਚਿਆਂ ਦੀ ਬਹੁਤ ਛੋਟੀ ਉਮਰ ਤੋਂ ਪ੍ਰੋਗਰਾਮਿੰਗ ਉਹਨਾਂ ਦੇ ਮਾਈਂਡ ਦੀ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਕੀ ਕਰ ਸਕਦੀਆਂ, ਕੀ ਨਹੀਂ ਕਰ ਸਕਦੀਆਂ, ਤੇ ਬਹੁਤ ਵਾਰੀ ਅਸੀਂ ਇਸ ਚੀਜ਼ ਨੂੰ ਰੀਅਲਾਈਜ਼ ਵੀ ਨਹੀਂ ਕਰਦੇ। ਆਪਾਂ ਐਡਲਟ ਹਾਂ, ਅਸੀਂ ਬੇਸ਼ੱਕ ਇਹ ਗੱਲ ਮਹਿਸੂਸ ਕਰਦੇ ਹਾਂ ਕਿ ਅਸੀਂ ਵੱਡੇ ਹਾਂ, ਸਾਨੂੰ ਸਭ ਕੁਝ ਪਤਾ, ਸਾਨੂੰ ਬੱਚਿਆਂ ਨਾਲੋਂ ਵੱਧ ਪਤਾ, ਪਰ ਸਾਨੂੰ ਇਸ ਗੱਲ ਦੀ ਅਵੇਅਰਨੈਸ ਸਾਡੇ ਅੰਦਰ ਨਹੀਂ ਹੁੰਦੀ ਕਿ ਅਸੀਂ ਬੱਚਿਆਂ ਦੇ ਮਨ ਦੇ ਵਿੱਚ ਜਿਹੜੀਆਂ ਨੈਗੇਟਿਵ ਧਾਰਨਾਵਾਂ ਪਾ ਰਹੇ ਹਾਂ, ਉਹਨਾਂ ਦੀ ਪ੍ਰੋਗਰਾਮਿੰਗ ਕਰ ਰਹੇ ਹਾਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਅਗਾਂਹ ਵਧਣ ਦੇ ਵਿੱਚ ਕਿੰਨੀ ਵੱਡੀ ਉਹ ਰੁਕਾਵਟ ਪੈਦਾ ਕਰ ਸਕਦੀ ਹੈ। ਕਿਉਂਕਿ ਜਦੋਂ ਛੋਟੇ ਹੁੰਦੇ ਤੋਂ ਜੋ ਸਾਨੂੰ ਸਿਖਾ ਦਿੱਤਾ ਜਾਂਦਾ, ਸਾਡੇ ਮਨਾਂ 'ਚ ਪਾ ਦਿੱਤਾ ਜਾਂਦਾ, ਉਹਨੂੰ ਵਾਈਪ ਆਊਟ ਕਰਨਾ ਇੰਨਾ ਈਜ਼ੀ ਨਹੀਂ ਹੈ। ਦੂਸਰੀ ਚੀਜ਼ ਜਿਹੜਾ ਮੈਂ ਇੱਥੇ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦੀ, ਇੰਡੀਆ ਵੀ ਮੈਂ ਸਕਰੀਨਿੰਗ ਕੀਤੀ ਸੀ, ਉਹਨਾਂ ਵਿੱਚੋਂ ਇੱਕ ਦੇਖਣ ਵਾਲਿਆਂ ਦਾ ਕਮੈਂਟ ਸੀ ਕਿ 9 ਮਿੰਟ ਦੀ ਫਿਲਮ ਦੇ ਵਿੱਚ 90 ਮੈਸੇਜਸ ਦੇ ਦਿੱਤੇ ਆ। ਇਸ ਫਿਲਮ ਨੂੰ ਜੇ ਤੁਸੀਂ ਦੇਖੋਗੇ, ਸੱਚੀ ਮੁੱਚੀ ਇੱਕ ਨਹੀਂ ਹੈ, ਬਹੁਤ ਸਾਰੇ ਮੈਸੇਜਸ ਆ। ਇੱਕ ਦਾ ਮੈਂ ਜ਼ਿਕਰ ਤੁਹਾਡੇ ਨਾਲ ਕੀਤਾ ਹੈਗਾ ਤੇ ਤੁਸੀਂ ਆਓ ਦੇਖੋ, ਪੰਜਾਬ ਭਵਨ ਦੇ ਵਿੱਚ ਐਤਵਾਰ ਨੂੰ ਇਹ ਅਸੀਂ ਤੁਹਾਡੇ ਲਈ ਪਹਿਲੀ ਸਕਰੀਨਿੰਗ ਇੱਥੇ ਪਲਾਨ ਕੀਤੀ ਹੈ। 4:30 ਵਜੇ ਦਾ ਟਾਈਮ ਹੈਗਾ।
ਤੇ ਚੈਲੰਜ ਕਿੰਨਾ ਕੁ ਵੱਡਾ ਹੁੰਦਾ ਜਦੋਂ ਇਸ ਤਰ੍ਹਾਂ ਦਾ ਵਿਸ਼ਾ ਤੁਸੀਂ ਕੋਈ ਚੁਣਦੇ ਹੋ ਸ਼ਾਰਟ ਫਿਲਮ ਦੇ ਰੂਪ ਦੇ ਵਿੱਚ?
ਚੈਲੰਜ ਮੈਂ ਕਹੂੰਗੀ ਕਿ ਕੋਈ ਵੱਡਾ ਨਹੀਂ ਹੈ, ਜੇ ਤੁਹਾਡੇ ਮਨ ਦੇ ਵਿੱਚ ਖਿਆਲ ਹੈ। ਸਿਰਫ ਇੰਨੀ ਚੀਜ਼ ਹੈ ਕਿ ਇਸ ਮੈਸੇਜ ਨੂੰ ਤੁਸੀਂ ਕਨਵੇ ਕਿਵੇਂ ਕਰਨਾ, ਇਹਨੂੰ ਤੁਸੀਂ ਬੁਣਨਾ ਕਿਵੇਂ ਹੈਗਾ। ਅਦਰਵਾਈਜ਼ ਮੈਨੂੰ ਕੋਈ ਚੈਲੰਜ ਇਸ ਗੱਲ ਦਾ ਮਹਿਸੂਸ ਨਹੀਂ ਹੋਇਆ। ਹਾਂ, ਕਿਉਂਕਿ ਇਹਦੇ ਵਿੱਚ ਜਿਹੜੀ ਲੀਡ ਰੋਲ ਦੇ ਵਿੱਚ ਦੋ ਬੱਚੀਆਂ ਲਈਆਂ ਮੈਂ, ਦੋ ਪਾਤਰ ਉਹ ਬੱਚੀਆਂ ਨੇ। ਬੱਚਿਆਂ ਕੋਲੋਂ ਕੰਮ ਲੈਣਾ ਇੰਨਾ ਸੌਖਾ ਨਹੀਂ ਹੈ, ਪਰ ਬੱਚਿਆਂ ਨੇ ਬਹੁਤ ਖੂਬਸੂਰਤ ਕੰਮ ਕੀਤਾ ਤੇ ਮੈਂ ਪੂਰੀ ਤਸੱਲੀ ਦੇ ਵਿੱਚ ਹਾਂ ਇਸ ਵਕਤ।
ਤੇ ਜਦੋਂ ਸ਼ਾਰਟ ਫਿਲਮਾਂ ਦੀ ਗੱਲਬਾਤ ਕਰਦੇ ਹਾਂ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਤਾਂ ਹਰ ਕਨਸੈਪਟ, ਹਰ ਟੌਪਿਕ ਦੇ ਉੱਪਰ ਸ਼ਾਰਟ ਫਿਲਮਾਂ ਬਣ ਰਹੀਆਂ ਨੇ, ਤਾਂ ਕੀ ਇਫੈਕਟ ਪਾਉਂਦੀਆਂ ਸਮਾਜ ਦੇ ਕੋਈ, ਜਾਂ ਫਿਰ ਇਹ ਮਹਿਜ Entertainment ਤੱਕ, ਜਾਂ ਲੋਕ ਭੁੱਲ ਭੁਲਾ ਜਾਂਦੇ ਆ ਬਾਅਦ ਦੇ ਵਿੱਚ?
ਮੈਂ ਕਹਾਂਗੀ ਕਿ ਸ਼ਾਰਟ ਫਿਲਮ ਜਿਹੜੀ ਆ ਉਹ ਕਿਸੇ ਵੀ ਦੂਸਰੀ ਕਮਰਸ਼ੀਅਲ ਫਿਲਮ ਨਾਲੋਂ ਜਾਂ ਫੀਚਰ ਫਿਲਮ ਨਾਲੋਂ ਵੱਖਰੀ ਇਸ ਕਰਕੇ ਆ ਕਿ ਇਹਦੇ ਵਿੱਚ ਇੱਕ ਸੁਨੇਹਾ ਹੁੰਦਾ। ਇਹ ਡਿਪੈਂਡ ਕਰਦਾ ਕਿ ਜਿਹੜੀ ਟਾਰਗੇਟ ਆਡੀਅੰਸ ਤੁਸੀਂ ਸੋਚ ਰਹੇ ਹੋ ਉਹਨਾਂ ਤੱਕ ਪਹੁੰਚਾ ਕਿਸ ਤਰ੍ਹਾਂ ਰਹੇ ਹੋ, ਤੁਸੀਂ ਮਾਰਕੀਟ ਕਿਵੇਂ ਕਰ ਰਹੇ ਹੋ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇਸ ਫਿਲਮ ਦੇ ਵਿੱਚ ਮੈਂ ਬਾਹਰੋਂ ਕਿਸੇ ਦਾ ਕੋਈ ਪੈਸਾ ਨਹੀਂ ਲਵਾਇਆ, ਕਿਉਂਕਿ ਮੇਰਾ ਇਹ ਆਪਣਾ ਆਈਡੀਆ ਸੀ, ਮੇਰਾ ਆਪਣਾ ਖਿਆਲ ਸੀ, ਮੇਰੀ ਇਹ ਪਹਿਲੀ ਹੀ ਫਿਲਮ ਹੈ। ਸੋ ਇਹਦੇ 'ਤੇ ਪੂਰੇ ਦਾ ਪੂਰਾ ਜੋ ਫਾਈਨਾਂਸਿਸ ਲੱਗੇ ਆ ਉਹ ਸਾਰੇ ਮੇਰੇ ਆਪਣੇ ਨੇ ਅਤੇ ਬਿਲਕੁਲ ਮੁਫਤ ਦੇ ਵਿੱਚ ਮੈਂ ਕੰਮ ਕਰਵਾਇਆ ਆਪਣੇ ਬ੍ਰਦਰ ਨਵਰਾਜ ਰਾਜਾ ਕੋਲੋਂ, ਜਿਹਨੇ ਡਾਇਰੈਕਟਰ ਦੇ ਤੌਰ 'ਤੇ ਇਹਦੇ ਵਿੱਚ ਵੱਡਾ ਖੂਬਸੂਰਤ ਕੰਮ ਕੀਤਾ ਹੈਗਾ। ਮੇਰੀ ਆਪਣੀ ਬੇਟੀ ਹੈ, ਉਸ ਦਾ ਰੋਲ ਹੈ। ਸੋ ਮੇਰਾ ਇਹ ਹੈ ਕਿ ਮੈਸੇਜ ਸਟਰੋਂਗ ਹੋਣਾ ਚਾਹੀਦਾ। ਦੂਸਰੀ ਗੱਲ ਇਹ ਹੈ ਕਿ ਜਿੱਥੇ ਤੱਕ ਤੁਸੀਂ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ, ਟਾਰਗੇਟ ਆਡੀਅੰਸ ਤੱਕ ਜੇ ਪਹੁੰਚਾ ਲੈਂਦੇ ਹੋ ਤੁਸੀਂ, ਕਾਮਯਾਬੀ ਹੈ। ਇਸ ਫਿਲਮ ਦੇ ਵਿੱਚ ਅਦਰਵਾਈਜ਼ ਮੈਂ ਕੋਈ ਕਮਾਈ ਦਾ ਜ਼ਰੀਆ ਬਣਾ ਕੇ ਫਿਲਮ ਨਹੀਂ ਕੀਤੀ ਹੈ।
ਇਹ ਤੁਸੀਂ ਪਹਿਲੀ ਫਿਲਮ ਲਿਖੀ ਹੈ ਜਾਂ ਜਦੋਂ ਫਿਲਮ ਲਿਖਦੇ ਹਾਂ ਆਪਾਂ, ਮੀਡੀਆ ਦੇ ਵਿੱਚ ਤੁਸੀਂ ਰਹੇ ਹੋ, ਤਾਂ ਉਹਦੇ ਤੋਂ ਵੱਖਰਾ ਕੀ ਹੈ ਇਹਦੇ ਵਿੱਚ?
ਫਿਲਮ ਮੇਰੀ ਬਿਲਕੁਲ ਹੀ ਪਹਿਲੀ ਫਿਲਮ ਹੈ। ਅਸੀਂ ਬਹੁਤ ਸਾਰੇ ਟਾਕ ਸ਼ੋਜ਼ ਕਰਦੇ ਰਹੇ ਹਾਂ। ਮੈਂ 28 ਸਾਲ ਦਾ ਮੇਰਾ ਐਕਸਪੀਰੀਅੰਸ ਹੋ ਗਿਆ ਮੀਡੀਆ ਦੇ ਵਿੱਚ, ਬਹੁਤ ਸਾਰਾ ਬਹੁਤ ਕੁਝ ਲਿਖਿਆ ਹੈ। ਜ਼ਿਆਦਾਤਰ ਮੈਂ ਬੋਲ ਕੇ ਡਿਸਕਸ਼ਨਸ, ਇੰਟਰਵਿਊਜ਼ ਕਰਦੀ ਰਹੀ ਹਾਂ, ਪਰ ਮੈਨੂੰ ਇਹ ਲੱਗਦਾ ਸੀ ਕਿ ਇੱਕ ਇਹ ਵੀ ਵਿਧਾ ਹੈਗੀ ਆ ਕੰਮ ਕਰਨ ਦੀ, ਲੋਕਾਂ ਨੂੰ ਇਸ ਢੰਗ ਨਾਲ ਵੀ ਐਨਗੇਜ ਕੀਤਾ ਜਾ ਸਕਦਾ, ਮੋਰ ਇਫੈਕਟਿਵ ਹੋ ਸਕਦਾ। ਬੇਸ਼ੱਕ ਇਹ ਮੇਰੀ ਪਹਿਲੀ ਫਿਲਮ ਹੈ, ਪਰ ਇੱਕ ਮੈਂ ਵੱਡਾ ਨਾਟਕ ਲਿਖਿਆ ਜਿਹੜਾ ਕਿ ਬਹੁਤ ਜਲਦੀ ਆ ਰਿਹਾ ਹੈਗਾ। ਸੋ ਮੈਂ ਇਸ ਵਾਰੀ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦੇਖਦੇ ਹਾਂ ਹੁੰਗਾਰਾ ਕਿਹੋ ਜਿਹਾ ਮਿਲਦਾ।
ਤੇ ਜਦੋਂ ਇੱਕ ਔਰਤ ਦੇ ਤੌਰ ਤੇ ਗੱਲਬਾਤ ਕਰਦੇ ਹਾਂ ਅਸੀਂ ਫਿਲਮ ਇੰਡਸਟਰੀ ਦਾ, ਰਾਈਟਰਸ ਜਾਂ ਡਾਇਰੈਕਸ਼ਨ ਦੇ ਵਿੱਚ ਮੈਕਸੀਮਮ ਮੇਲ ਜਿਹੜੇ ਉਹ ਹੁੰਦੇ ਨੇ ਵਿਅਕਤੀ, ਤਾਂ ਇੱਕ ਔਰਤ ਦੇ ਲਈ ਚੈਲੰਜਿੰਗ ਕੌਣ ਹੈ? ਔਰਤਾਂ ਆਈਆਂ ਨਹੀਂ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਇਸ ਖੇਤਰ ਦੇ ਵਿੱਚ?
ਮੈਨੂੰ ਲੱਗਦਾ ਹੁਣ ਇਹ ਜਿਹੜੇ ਜਿਹੜੇ ਸਵਾਲ ਹੈ ਬਹੁਤੇ ਮਾਇਨੇ ਨਹੀਂ ਰੱਖਦੇ ਹੈਗੇ। ਕੁੜੀਆਂ ਕੰਮ ਕਰ ਰਹੀਆਂ ਨੇ, ਬਹੁਤ ਸਾਰੀਆਂ ਕੁੜੀਆਂ, ਮੈਂ ਹੁਣੇ ਇੰਡੀਆ ਵਿਜ਼ਿਟ ਕਰਕੇ ਆਈ ਹਾਂ, ਉਹ ਵੀ ਕੰਮ ਕਰ ਰਹੀਆਂ ਨੇ, ਔਰਤਾਂ ਬਹੁਤ ਸਾਰੀਆਂ ਕੰਮ ਕਰ ਰਹੀਆਂ ਨੇ। ਇਹ ਕੋਈ ਚੈਲੰਜ ਵਾਲੀ ਗੱਲ ਨਹੀਂ ਹੈਗੀ। ਈਵਨ ਐਜ਼ ਐਕਟਰਸ ਪਹਿਲਾਂ ਪਹਿਲ ਬੜੀ ਔਖਿਆਈ ਆਈ ਉਹਨਾਂ ਨੂੰ, ਹੁਣ ਜੇ ਉਹ ਰਾਈਟਰ ਦੇ ਤੌਰ 'ਤੇ, ਆਪਣੀ ਡਾਇਰੈਕਟਰ ਦੇ ਤੌਰ 'ਤੇ, ਪ੍ਰੋਡਿਊਸਰ ਦੇ ਤੌਰ 'ਤੇ ਵੀ ਕੰਮ ਕਰ ਰਹੀਆਂ ਨੇ, ਇਹ ਕੋਈ ਵੱਡੀ ਰੁਕਾਵਟ ਨਹੀਂ ਹੈਗੀ। ਮੈਨੂੰ ਨਹੀਂ ਲੱਗਦਾ ਕਿ ਔਰਤ ਹੋਣਾ ਮੈਨੂੰ ਲਿਮਿਟਾਈਜ਼ ਕਰ ਰਿਹਾ ਹੈਗਾ, ਕਿਉਂਕਿ ਮੇਰਾ ਸੁਨੇਹਾ ਵੀ ਇਸ ਫਿਲਮ ਦੇ ਵਿੱਚ ਇਹੀ ਹੈ ਕਿ ਔਰਤ ਹੋ ਜਾਣਾ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੈ, ਵੱਧ ਜ਼ਰੂਰ ਹੋ ਸਕਦਾ ਹੈ।
ਤੇ ਜਿਹੜੀ ਸਕਰੀਨਿੰਗ ਹੋ ਰਹੀ ਉਹਦੇ ਬਾਰੇ ਜਾਣਕਾਰੀ ਜਿਹੜੀ ਉਹ ਵਿਊਅਰਸ ਨੂੰ ਜ਼ਰੂਰ ਦਿਓ, ਕਿਸ ਢੰਗ ਦੇ ਸਮਾਗਮ ਰਹਿਣਗੇ ਤੇ ਕਿੱਥੇ ਹੋਣ ਜਾ ਰਹੇ ਨੇ?
ਇਹ ਪੰਜਾਬ ਭਵਨ ਦੇ ਵਿੱਚ ਸਕਰੀਨਿੰਗ ਹੋਣੀ ਹੈ ਐਤਵਾਰ ਨੂੰ 4:30 ਵਜੇ ਤੇ ਇਸ ਦੇ ਵਿੱਚ ਸਾਰੀ ਸਟਾਰ ਕਾਸਟ ਜਿਹੜੀ ਉਹ ਮੌਜੂਦ ਹੋਏਗੀ। ਮੈਂ ਖੁਦ ਵੀ ਹੋਵਾਂਗੀ, ਫਿਲਮ ਦੇ ਡਾਇਰੈਕਟਰ ਨਵਰਾਜ ਰਾਜਾ ਵੀ ਹੋਣਗੇ। ਇਸ ਤੋਂ ਇਲਾਵਾ ਅਸੀਂ ਅੱਧੇ ਪੌਣੇ ਘੰਟੇ ਦੀ ਜਿਹੜੀ ਘੱਟੋ ਘੱਟ ਆ, ਇਸ ਮੂਵੀ ਨੂੰ ਦੇਖਣ ਤੋਂ ਬਾਅਦ ਡਿਸਕਸ਼ਨ ਵੀ ਜ਼ਰੂਰ ਰੱਖਾਂਗੇ। ਫਿਲਮ ਦੀ ਡਿਊਰੇਸ਼ਨ ਸਿਰਫ 9 ਮਿੰਟ ਹੈ। ਸੋ ਮੇਰੀ ਇਹੀ ਤਾਕੀਦ ਹੈ ਕਿ ਤੁਸੀਂ ਫਿਲਮ ਨੂੰ ਦੇਖੋ, ਉਹ 'ਤੇ ਵਿਚਾਰ ਕਰੋ, ਭਰਵਾਂ ਹੁੰਗਾਰਾ ਦਿਓ ਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਹੁੰਗਾਰੇ ਤੋਂ ਬਾਅਦ ਮੈਂ ਕੁਝ ਹੋਰ ਇਹੋ ਜਿਹੇ ਪ੍ਰੋਜੈਕਟ ਜਿਹੜੇ ਆ ਉਹ ਬਣਾ ਸਕਾਂਗੀ, ਕਰ ਸਕਾਂਗੀ। ਉਮੀਦ ਕਰਦੀ ਹਾਂ ਕਿ ਇਸ ਫਿਲਮ ਨੂੰ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣਗੇ ਪੰਜਾਬ ਭਵਨ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਬਾਕੀ ਜਦੋਂ ਅਸੀਂ ਸ਼ਾਰਟ ਫਿਲਮਾਂ ਦੀ ਗੱਲਬਾਤ ਕਰਦੇ ਹਾਂ ਤਾਂ ਸ਼ਾਰਟ ਫਿਲਮਾਂ ਸਮਾਜ ਦੇ ਜਿਹੜੇ ਗਰਾਊਂਡ ਦੇ ਮੁੱਦੇ ਨੇ, ਉਹਨਾਂ ਦੀ ਗੱਲਬਾਤ ਕਰਦੀਆਂ ਨੇ। ਸੋ ਫਿਲਮ ਵਿਸਲ ਦੇ ਵਿੱਚ ਵੀ ਉਸੇ ਤਰ੍ਹਾਂ ਦੀ ਗੱਲਬਾਤ ਹੋਊਗੀ ਤੇ ਇਸ ਦੀ ਸਕਰੀਨਿੰਗ ਪਹੁੰਚਣ ਦੇ ਲਈ, ਇਸ ਤੇ ਗੱਲਬਾਤ ਕਰਨ ਦੇ ਲਈ ਤੁਹਾਨੂੰ ਜ਼ਰੂਰ ਜਿਹੜਾ ਉਹ ਪੰਜਾਬ ਭਵਨ ਵਿਖੇ ਪੁੱਜਣਾ ਚਾਹੀਦਾ। ਅਮਨ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।